ਹਾਲੇਲੂਇਆ। ਖੁਦਾ ਬਾਪ, ਤੇਰਾ ਧੰਨਵਾਦ ਕਰਦੇ ਹਾਂ ਅਤੇ ਸਮੇਂ ਦੇ ਲਈ ਮੇਰੇ ਮਹਾਨ ਪਰਮੇਸ਼ਰ, ਸਾਰੀ ਰਾਤ ਸੰਭਾਲਿਆ, ਅੱਜ ਦਾ ਨਵਾਂ ਦਿਨ ਦਿਖਾਇਆ ਅਤੇ ਆਸ਼ੀਸ਼ ਬਰਕਤ ਦੇ ਲਈ ਤੇਰਾ ਧੰਨਵਾਦ ਮੇਰੇ ਖੁਦਾਵੰਦ। ਮਹਾਨ ਪਰਮੇਸ਼ਵਰ, ਅਤੇ ਵਚਨ ਦੇ ਲਈ ਤੇਰਾ ਧੰਨਵਾਦ। ਪਵਿੱਤਰ ਆਤਮਾ ਜੀ, ਬੋਲਣ ਵਿੱਚ ਮਦਦ ਕਰਨਾ, ਜੋ ਵੀ ਵਚਨ ਹੋਵੇ ਤੇਰੇ ਵੱਲੋਂ ਹੋਵੇ ਮੇਰੇ ਖੁਦਾਵੰਦ। ਤੂੰ ਦਇਆ ਕਰੀਂ, ਆਪਣੇ ਬੱਚਿਆਂ ਤੇ ਤਰਸ ਕਰੀਂ। ਯੀਸ਼ੂ ਨਾਮ ਚ ਮੰਗਦੇ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਯਸ਼ਾਇਆ 60 ਦਾ 22। ਇਸ ਵਚਨ 'ਚ ਕੀ ਲਿਖਿਆ? ਛੋਟੇ ਤੋਂ ਛੋਟਾ 1000 ਹੋ ਜਾਵੇਗਾ ਅਤੇ ਸਭ ਤੋਂ ਕਮਜ਼ੋਰ ਇੱਕ ਬਲਵੰਤ ਕੌਮ। ਮੈਂ ਯਹੋਵਾ ਸਮੇਂ ਸਿਰ ਇਹਨੂੰ ਛੇਤੀ ਪੂਰਾ ਕਰਾਂਗਾ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ? ਇਹ 'ਚ ਜੋ ਛੋਟਾ ਹੈ ਉਹ 1000 ਹੋ ਜਾਵੇਗਾ, ਜਿਹੜਾ ਕਮਜ਼ੋਰ ਹੈ ਉਹ ਇੱਕ ਬਲਵੰਤ ਕੌਮ ਬਣ ਜਾਵੇਗੀ। ਅੱਗੇ ਪਰਮੇਸ਼ਰ ਕੀ ਕਹਿੰਦਾ ਹੈ? ਮੈਂ ਯਹੋਵਾ ਸਮੇਂ ਸਿਰ ਇਹਨੂੰ ਜਲਦੀ ਪੂਰਾ ਕਰਾਂਗਾ। ਹਾਲੇਲੂਇਆ। ਇਹ ਵਚਨ ਪਰਮੇਸ਼ਰ ਦੇ ਲੋਕਾਂ ਲਈ ਆਸ਼ੀਸ਼ ਮਹਿਮਾ ਦੇ ਵਾਅਦੇ ਨਾਲ ਭਰਿਆ ਹੋਇਆ ਹੈ। ਪਰਮੇਸ਼ਰ ਆਪਣੇ ਲੋਕਾਂ ਦੇ ਨਾਲ ਵਾਅਦਾ ਕਰਦਾ ਹੈ। ਇਸ ਵਚਨ ਵਿੱਚ ਕੀ ਲਿਖਿਆ ਹੈ? ਚਾਹੇ ਤੁਸੀਂ ਘੱਟ ਗਿਣਤੀ ਵਿੱਚ ਹੋ, ਭਾਵੇਂ ਤੁਸੀਂ ਥੋੜ੍ਹੇ ਹੋ, ਚਾਹੇ ਤੁਸੀਂ ਕਮਜ਼ੋਰ ਹੋ, ਪਰ ਪਰਮੇਸ਼ਵਰ ਸਾਡੇ ਨਾਲ ਵਾਅਦਾ ਕਰਦੇ ਆ ਕਿ ਮੈਂ ਯਹੋਵਾ, ਮੈਂ ਤੁਹਾਨੂੰ ਵਧਾਵਾਂਗਾ। ਜੇ ਤੁਸੀਂ ਕਮਜ਼ੋਰ ਹੋ ਤਾਂ ਮੈਂ ਤੁਹਾਨੂੰ ਇੱਕ ਬਲਵੰਤ ਕੌਮ ਬਣਾਵਾਂਗਾ। ਮੈਂ ਯਹੋਵਾ ਇਹਨੂੰ ਛੇਤੀ ਅਤੇ ਸਮੇਂ ਸਿਰ ਪੂਰਾ ਕਰਾਂਗਾ। ਹਾਲੇਲੂਇਆ। ਜੇ ਅੱਜ ਅਸੀਂ ਕਿਸੇ ਗੱਲ ਤੋਂ ਨਿਰਾਸ਼ ਹਾਂ ਤਾਂ ਇਹ ਵਚਨ 'ਤੇ ਗੌਰ ਕਰੀਏ। ਇਹ ਵਚਨ ਸਾਨੂੰ ਕੀ ਯਾਦ ਕਰਾਉਂਦਾ ਹੈ? ਉਹ ਪਰਮੇਸ਼ਰ ਆਪਣੇ ਵਾਅਦਿਆਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਵਰ ਹੈ। ਉਹ ਸਾਮਰਥੀ ਪਰਮੇਸ਼ਰ ਹੈ। ਤੁਹਾਡੇ ਹਾਲਾਤ ਜਿੱਦਾਂ ਦੇ ਮਰਜ਼ੀ ਹੋਣ, ਤੁਹਾਡੀ ਪਰਿਸਥਿਤੀ ਜਿੱਦਾਂ ਦੀ ਮਰਜ਼ੀ ਹੋਵੇ, ਪਰ ਜਦੋਂ ਸਹੀ ਸਮਾਂ ਆਵੇਗਾ ਤਾਂ ਪਰਮੇਸ਼ਰ ਸਾਨੂੰ ਉਹ ਸਭ ਅਸ਼ੀਸ਼, ਉਹ ਬਰਕਤਾਂ ਦੀ ਭਰਪੂਰੀ ਦੇਵੇਗਾ ਜੋ ਉਸਨੇ ਸਾਡੇ ਨਾਲ ਵਾਅਦਾ ਕੀਤਾ ਹੈ। ਹਾਲੇਲੂਇਆ। ਜੇ ਤੁਸੀਂ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਹੋ ਜਾਂ ਲੋਕ ਤੁਹਾਨੂੰ ਕਮਜ਼ੋਰ ਸਮਝਦੇ ਆ ਜਾਂ ਤੁਹਾਨੂੰ ਛੋਟਾ ਸਮਝਦੇ ਆ, ਤਾਂ ਨਿਰਾਸ਼ ਨਾ ਹੋਵੋ। ਪਰਮੇਸ਼ਰ ਤੁਹਾਨੂੰ ਵਧਾਉਣ ਜਾ ਰਿਹਾ ਹੈ, ਪਰਮੇਸ਼ਰ ਤੁਹਾਨੂੰ ਬਲਵੰਤ ਕਰਨ ਜਾ ਰਿਹਾ ਹੈ। ਹਾਲੇਲੂਇਆ। ਪਰਮੇਸ਼ਰ ਨੇ ਅਬਰਾਹਮ ਦੇ ਨਾਲ ਕੀ ਵਾਅਦਾ ਕੀਤਾ ਸੀ? ਕਿ ਮੈਂ ਤੇਰੀ ਪੀੜ੍ਹੀ ਨੂੰ ਆਸ਼ੀਸ਼ ਦੇਵਾਂਗਾ, ਬਰਕਤ ਦੇਵਾਂਗਾ ਤੇ ਇੱਕ ਮਹਾਨ ਅਤੇ ਬਲਵੰਤ ਕੌਮ ਬਣਾਵਾਂਗਾ। ਹਾਲੇਲੂਇਆ। ਕੀ ਪਰਮੇਸ਼ਰ ਆਪਣੇ ਵਾਅਦੇ ਤੋਂ ਅਬਰਾਹਮ ਦੇ ਨਾਲ ਮੁੱਕਰਿਆ? ਨਹੀਂ ਮੁੱਕਰਿਆ। ਕੀ ਪਰਮੇਸ਼ਰ ਨੇ ਅਬਰਾਹਮ ਦੇ ਨਾਲ ਕੀਤੇ ਹੋਏ ਵਾਅਦਾ ਪੂਰਾ ਨਹੀਂ ਕੀਤਾ? ਸਾਰੇ ਵਾਅਦੇ ਪੂਰੇ ਕੀਤੇ ਪਰਮੇਸ਼ਰ ਨੇ। ਪਰਮੇਸ਼ਰ ਨੇ ਉਹਨੂੰ ਕਿਹਾ ਸੀ ਕਿ ਮੈਂ ਤੇਰੀ ਪੀੜ੍ਹੀ ਨੂੰ ਅਸਮਾਨ ਦੇ ਤਾਰਿਆਂ ਵਾਂਗ ਬਣਾਵਾਂਗਾ। ਜਦੋਂ ਅਸੀਂ ਮੱਤੀ 'ਚ ਪੜ੍ਹਦੇ ਹਾਂ, ਪ੍ਰਭੂ ਯਿਸੂ ਕੀ ਵਾਅਦਾ ਕਰਦੇ ਆ?
ਕਿ ਮੈਂ ਜਗਤ ਦੇ ਅੰਤ ਤੱਕ ਤੁਹਾਡੇ ਸਦਾ ਨਾਲ ਹਾਂ। ਹਾਲੇਲੂਇਆ। ਉਹ ਕਦੇ ਆਪਣੇ ਲੋਕਾਂ ਤੋਂ ਵੱਖ ਨਹੀਂ ਹੁੰਦਾ, ਉਹ ਆਪਣੇ ਵਾਅਦੇ ਕਦੇ ਨਹੀਂ ਭੁੱਲਦਾ, ਉਹ ਵਫਾਦਾਰ ਹੈ। ਉਹ ਆਪਣੀ ਕੌਮ ਤੋਂ ਕਦੇ ਵੱਖ ਨਹੀਂ ਹੁੰਦਾ। ਉਹ ਸਾਮਰਥੀ ਪਰਮੇਸ਼ਰ ਹੈ, ਵਫਾਦਾਰ ਹੈ ਸਾਡੇ ਨਾਲ। ਪਰ ਅਸੀਂ ਪਰਮੇਸ਼ਰ ਨਾਲ ਕੀਤੇ ਵਾਅਦੇ ਭੁੱਲ ਜਾਂਦੇ ਹਾਂ, ਪਰ ਉਹ ਪਰਮੇਸ਼ਰ ਕਦੇ ਆਪਣੇ ਵਾਅਦੇ ਨਹੀਂ ਭੁੱਲਦਾ, ਨਾ ਆਪਣੇ ਵਾਅਦੇ ਤੋਂ ਕਦੇ ਮੁੱਕਰਦਾ ਹੈ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਕੀ ਕਹਿੰਦਾ ਹੈ ਕਿ ਨਾ ਮੈਂ ਤੁਹਾਨੂੰ ਛੱਡਾਂਗਾ, ਨਾ ਮੈਂ ਕਦੇ ਤੁਹਾਨੂੰ ਤਿਆਗਾਂਗਾ। ਮਾਂ ਆਪਣੇ ਦੁੱਧ ਪੀਂਦੇ ਬੱਚੇ ਨੂੰ ਛੱਡ ਸਕਦੀ ਹੈ, ਮਾਂ ਆਪਣੇ ਦੁੱਧ ਪੀਂਦੇ ਬੱਚੇ ਨੂੰ ਤਿਆਗ ਸਕਦੀ ਹੈ, ਪਰ ਪਰਮੇਸ਼ਰ ਉਹ ਨਾ ਸਾਨੂੰ ਕਦੇ ਛੱਡੇਗਾ ਤੇ ਨਾ ਕਦੇ ਤਿਆਗੇਗਾ। ਆਪਣੇ ਵਾਅਦਿਆਂ 'ਤੇ ਖਰਾ ਉਤਰਨ ਵਾਲਾ ਪਰਮੇਸ਼ਵਰ ਹੈ, ਉਹ ਆਪਣੇ ਵਾਅਦਿਆਂ ਦਾ ਪੱਕਾ ਪਰਮੇਸ਼ਵਰ ਹੈ, ਉਹ ਪਿਆਰ ਕਰਨ ਵਾਲਾ ਪਰਮੇਸ਼ਰ ਹੈ। ਉਹ ਸਾਨੂੰ ਬੇਅੰਤ ਪਿਆਰ ਕਰਦਾ ਹੈ, ਉਹਦੇ ਜਿੰਨਾ ਪਿਆਰ ਸਾਨੂੰ ਕੋਈ ਨਹੀਂ ਕਰ ਸਕਦਾ। ਹਾਲੇਲੂਇਆ। ਆਪਣੇ ਵਾਅਦਿਆਂ ਦਾ ਪੱਕਾ ਪਰਮੇਸ਼ਰ ਹੈ, ਆਪਣੇ ਵਾਅਦਿਆਂ 'ਤੇ ਉਹ ਹਮੇਸ਼ਾ ਖਰਾ ਉਤਰਦਾ ਵਾ। ਸੋ ਇਹਨਾਂ ਵਚਨਾਂ ਦੇ ਨਾਲ ਪਰਮੇਸ਼ਰ ਸਾਨੂੰ ਸਭ ਨੂੰ ਆਸ਼ੀਸ਼ ਬਰਕਤ ਦੇਵੇ। ਆਓ ਅਸੀਂ ਪ੍ਰਾਰਥਨਾ 'ਤੇ ਜਾਵਾਂਗੇ। ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਇਸ ਵਚਨ ਦੇ ਲਈ। ਪਵਿੱਤਰ ਆਤਮਾ ਜੀ ਸਹਾਇਤਾ ਕੀਤੀ, ਤੇਰਾ ਧੰਨਵਾਦ ਆ। ਮੇਰੇ ਪਿਆਰੇ ਪਿਤਾ, ਜਿਸ ਤਰ੍ਹਾਂ ਤੇਰਾ ਵਚਨ ਕਹਿੰਦਾ ਹੈ, ਛੋਟੇ ਤੋਂ ਛੋਟਾ 1000 ਬਣ ਜਾਵੇਗਾ। ਸੱਚਮੁੱਚ ਪਿਤਾ, ਅਸੀਂ ਵਿਸ਼ਵਾਸ ਕਰਦੇ ਹਾਂ, ਚਾਹੇ ਅਸੀਂ ਅੱਜ ਥੋੜ੍ਹੇ ਹਾਂ, ਭਾਵੇਂ ਅਸੀਂ ਅੱਜ ਘੱਟ ਹਾਂ, ਖੁਦਾਵੰਦ ਤੂੰ ਸਾਨੂੰ ਵਧਾਉਣ ਵਾਲਾ ਪਰਮੇਸ਼ਵਰ ਹੈ। ਤੇਰਾ ਵਾਅਦਾ ਹੈ ਸਾਡੇ ਨਾਲ ਮੇਰੇ ਮਹਾਨ ਪਿਤਾ। ਖੁਦਾਵੰਦ, ਚਾਹੇ ਅਸੀਂ ਕਮਜ਼ੋਰ ਹਾਂ, ਨਿਰਬਲ ਹਾਂ, ਪਰ ਸਾਨੂੰ ਤੂੰ ਇੱਕ ਬਲਵੰਤ ਕੌਮ ਬਣਾਉਣ ਵਾਲਾ ਪਰਮੇਸ਼ਵਰ ਹੈ। ਮਹਾਨ ਪ੍ਰਭੂ ਜੀ, ਤੇਰਾ ਧੰਨਵਾਦ ਕਰਦੇ ਹਾਂ। ਖੁਦਾਵੰਦਾ, ਤੂੰ ਸਮੇਂ ਸਿਰ ਇਹ ਕੀਤਾ ਵਾਅਦਾ ਪੂਰਾ ਕਰੇਗਾ। ਮਹਾਨ ਪ੍ਰਭੂ ਜੀ, ਤੂੰ ਦਇਆ ਕਰ ਆਪਣੇ ਬੱਚਿਆਂ 'ਤੇ, ਤੂੰ ਤਰਸ ਕਰ ਮੇਰੇ ਖੁਦਾਵੰਦਾ। ਤੂੰ ਆਪਣੇ ਵਾਅਦਿਆਂ ਦਾ ਪੱਕਾ ਪਰਮੇਸ਼ਵਰ ਹੈ ਮੇਰੇ ਪਿਤਾ, ਤੂੰ ਆਪਣੇ ਵਾਅਦੇ ਤੂੰ ਕਦੇ ਨਹੀਂ ਮੁੱਕਰਦਾ ਮੇਰੇ ਖੁਦਾਵੰਦਾ। ਤੂੰ ਵਫਾਦਾਰ ਹੈ ਆਪਣੇ ਲੋਕਾਂ ਦੇ ਨਾਲ, ਆਪਣੀ ਕੌਮ ਦੇ ਨਾਲ ਮੇਰੇ ਮਹਾਨ ਪ੍ਰਭੂ ਜੀ। ਤੂੰ ਦਇਆ ਕਰ ਆਪਣੇ ਬੱਚਿਆਂ 'ਤੇ। ਮੇਰੇ ਪਿਤਾ, ਸਭ ਨੂੰ ਆਸ਼ੀਸ਼ ਬਰਕਤ ਦੇ। ਜਿਨ੍ਹਾਂ ਦੇ ਕਾਰੋਬਾਰ ਨਹੀਂ ਹੈ ਖੁਦਾਵੰਦ, ਉਹਨਾਂ ਨੂੰ ਕਾਰੋਬਾਰ ਦੇ। ਮਹਾਨ ਪਰਮੇਸ਼ਰ, ਜਿਨ੍ਹਾਂ ਦੇ ਕਾਰੋਬਾਰ ਰੁਕੇ ਹੋਏ ਨੇ, ਉਹਨਾਂ ਦੇ ਕਾਰੋਬਾਰ ਚਲਾ। ਮਹਾਨ ਪ੍ਰਭੂ ਜੀ, ਜੋ ਬੇਰੁਜ਼ਗਾਰ ਨੇ, ਉਹਨਾਂ ਦੇ ਰੁਜ਼ਗਾਰ ਦਾ ਇੰਤਜ਼ਾਮ ਕਰ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾ ਮੇਰੇ ਖੁਦਾਵੰਦਾ। ਜੋ ਭਾਈ ਭੈਣ ਨਸ਼ਾ ਕਰਦੇ ਨੇ ਮੇਰੇ ਖੁਦਾਵੰਦਾ, ਉਹਨਾਂ ਦੀਆਂ ਜ਼ਿੰਦਗੀਆਂ 'ਚੋਂ ਨਸ਼ੇ ਦੀ ਗੰਦੀ ਭੈੜੀ ਆਤਮਾ ਨੂੰ ਦੂਰ ਕਰ ਮੇਰੇ ਮਹਾਨ ਪ੍ਰਭੂ ਜੀ। ਖੁਦਾਵੰਦਾ, ਤੇਰੇ ਸਾਮਰਥੀ ਨਾਮ ਦੇ ਦੁਆਰਾ ਸਭ ਕੁਝ ਹੋ ਸਕਦਾ ਮੇਰੇ ਪ੍ਰਭੂ। ਮਹਾਨ ਪਰਮੇਸ਼ਵਰ, ਜਿਨ੍ਹਾਂ ਭੈਣਾਂ ਦੇ ਕੋਲ ਅੱਜ ਬੱਚੇ ਨਹੀਂ ਹੈ ਮੇਰੇ ਖੁਦਾਵੰਦਾ, ਉਹਨਾਂ ਨੂੰ ਬੱਚਿਆਂ ਦੀ ਆਸ਼ੀਸ਼ ਦੇ ਮੇਰੇ ਪ੍ਰਭੂ ਜੀ। ਖੁਦਾਵੰਦਾ, ਉਹਨਾਂ ਦੇ ਕੁੱਖਾਂ ਨੂੰ ਸੁਲੱਖਣਾ ਕਰ ਮੇਰੇ ਮਹਾਨ ਪ੍ਰਭੂ ਜੀ। ਐ ਮੇਰੇ ਪਿਤਾ, ਇਸ ਮੰਡਲੀ ਨੂੰ ਹੋਰ ਵੀ ਆਸ਼ੀਸ਼ਿਤ ਕਰ। ਖੁਦਾਵੰਦ, ਸਾਰਾ ਆਦਰ, ਜਲਾਲ, ਮਹਿਮਾ ਤੇਰੇ ਪਵਿੱਤਰ ਤੇ ਮਿੱਠੇ ਪਿਆਰੇ ਨਾਮ ਨੂੰ ਦਿੰਦੇ ਹਾਂ। ਆਮੀਨ, ਆਮੀਨ, ਹਾਲੇਲੂਇਆ।